ਹਾਂਜੀ, advocate Gurpyar Singh, Punjab and Haryana high court. ਤੇ ਜਿਹੜਾ ਅੱਜ ਦਾ ਜਿਹੜਾ ਵਿਸ਼ਾ ਹੈਗਾ ਵੀ ਪੁਲਿਸ ਜਦੋਂ ਥਾਣੇ ਕਿਸੇ ਵੀ ਵਿਅਕਤੀ ਨੂੰ ਬੁਲਾਉਂਦੀ ਹੈ ਜਿਹਦੇ ਉੱਪਰ ਪਰਚਾ ਹੁੰਦਾ ਹੁੰਦਾ ਹੈ, ਉਹਨੂੰ ਕਿਸੇ ਬੁਲਾਊਗੀ ਤਾਂ ਕਿਸੇ ਹੋਰ ਕੰਮ ਦੇ ਲਈ, ਪਰ ਬਾਅਦ ਦੇ ਵਿੱਚ ਜਾ ਕੇ ਉਹਦੀ ਅਰੈਸਟ ਪੈ ਜਾਂਦੀ ਹੈ। ਇਹ ਕਾਫੀ ਜ਼ਿਆਦਾ ਜਿਹੜੇ ਹੈਗੇ ਸੀ ਪ੍ਰੋਬਲਮ ਸੀ ਲੋਕਾਂ ਦੀਆਂ ਤੇ ਮੈਨੂੰ ਸਵਾਲ ਵੀ ਆਇਆ ਸੀ ਇਹਦੇ ਉੱਪਰ। ਤੇ ਉਹਦੇ ਉੱਪਰ ਹੁਣ ਆਪਾਂ ਨੇ ਕਰਨਾ ਕੀ ਹੈ? ਮੰਨ ਲਓ ਇੱਕ ਐਗਜ਼ਾਮਪਲ ਹੈ, ਕਿਸੇ ਬੰਦੇ ਦੇ ਉੱਤੇ ਪਰਚਾ ਹੋ ਗਿਆ, ਚਾਹੇ ਉਹ ਬੇਲੇਬਲ ਅਫੈਂਸ ਹੈ, ਚਾਹੇ ਉਹ ਨਾਨ ਬੇਲੇਬਲ ਅਫੈਂਸ ਹੈ, ਤਾਂ ਦੋ ਸਾਲ ਲੰਘ ਗਏ, ਤਿੰਨ ਸਾਲ ਲੰਘ ਗਏ, ਪੁਲਿਸ ਨੇ ਉਸ ਬੰਦੇ ਨੂੰ ਛੇੜਿਆ ਨਹੀਂ ਹੈਗਾ, ਚਾਹੇ ਕ੍ਰਾਸ ਪਰਚੇ ਦੇ ਵਿੱਚ ਲਾ ਲਓ, ਉਹਨੂੰ ਥਾਣੇਦਾਰ ਬੁਲਾ ਹੀ ਨਹੀਂ ਰਿਹਾ। ਦੋ ਸਾਲ ਦੇ ਬਾਅਦ ਅਚਾਨਕ ਪਬਲਿਕ ਸਰਵੈਂਟ ਦੇ ਉੱਪਰ ਕਿਸੇ ਚੀਜ਼ ਦਾ ਪੈ ਗਿਆ ਪ੍ਰੈਸ਼ਰ ਤੇ ਉਹਨੇ ਕੀ ਕੀਤਾ, ਉਸ ਅਕਿਊਜ਼ਡ ਨੂੰ, ਦੋਸ਼ੀ ਨੂੰ ਥਾਣੇ ਕਿਸੇ ਹੋਰ ਕੰਮ ਦੇ ਲਈ ਬੁਲਾ ਲਿਆ ਵੀ ਭਾਈ ਤੂੰ ਆਇਆ, ਤੈਨੂੰ ਕੰਮ ਹੈ, ਤੈਨੂੰ ਮਿਲਣਾ ਅਸੀਂ ਨੇ। ਉੱਥੇ ਜਾ ਕੇ ਉਹਦੀ ਗ੍ਰਿਫਤਾਰੀ ਪਾਤੀ। ਠੀਕ ਹੈ ਜੀ। ਤਾਂ ਇੱਥੇ ਜਿਹੜੇ ਉਹ ਲੋਕ ਨੇ, ਉਹ ਵਿਚਾਰੇ ਇਹ ਕਹਿੰਦੇ ਨੇ ਵੀ ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਹੈਗਾ ਵੀ ਸਾਨੂੰ ਇੱਥੇ ਗ੍ਰਿਫਤਾਰ ਕਰ ਲਿਆ ਜਾਊਗਾ, ਜਾਂ ਸਾਨੂੰ ਤਾਂ ਦੱਸਿਆ ਹੀ ਨਹੀਂ ਸਾਡੇ ਉੱਤੇ ਪਰਚਾ, ਤਾਂ ਅਸੀਂ ਇੱਥੇ ਕੀ ਕਰ ਸਕਦੇ ਹਾਂ। ਮੈਂ ਪਹਿਲਾਂ ਵੀ ਇਸ ਉੱਪਰ ਵੀਡੀਓ ਕੀਤੀ ਸੀ, ਜੱਜਮੈਂਟ ਸੀ ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੀ। ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਸਿੱਧੀ ਗੱਲ ਕੀਤੀ ਸੀ ਵੀ ਜਿਹੜੇ ਅਪਰਾਧਾਂ ਦੇ ਵਿੱਚ ਸੱਤ ਸਾਲ ਦੀ ਸਜ਼ਾ ਜਾਂ ਸੱਤ ਸਾਲ ਤੋਂ ਥੱਲੇ ਦੀ ਜਿਹੜੀ ਸਜ਼ਾ, ਤਾਂ ਪੁਲਿਸ ਉਹਦੇ ਵਿੱਚ ਮੈਂਡੇਟਰੀ ਹੈ, ਪੁਲਿਸ ਨੂੰ ਡਾਇਰੈਕਸ਼ਨਸ ਦਿੱਤੀਆਂ ਵੀ ਤੁਸੀਂ ਇਕਤਾਲੀ ਏ ਸੀਆਰਪੀਸੀ ਦਾ ਜਿਹੜਾ ਨੋਟਿਸ ਸੀ, ਵੈਸੇ ਉਹ ਪਹਿਲਾਂ ਜਿਹੜਾ ਇਕਤਾਲੀ ਏ ਸੀਆਰਪੀਸੀ ਓਲਡ, ਜਿਹੜੇ ਹੁਣ ਨਿਊ ਲਾਅ ਆਏ ਨੇ ਉਹਦੇ ਵਿੱਚ ਜਿਹੜਾ ਸੈਕਸ਼ਨ ਉਹ ਚੇਂਜ ਹੋ ਚੁੱਕਿਆ, ਬਟ ਉਹਦੇ ਹਿਸਾਬ ਉਹਨਾਂ ਨੂੰ ਨੋਟਿਸ ਦੇਣਾ ਜਿਹੜਾ ਹੈਗਾ ਸੀ, ਪੁਲਿਸ ਨੂੰ ਸੂਚਿਤ ਕਰਨਾ ਜ਼ਰੂਰੀ ਸੀ, ਉਸ ਜੱਜਮੈਂਟ ਦੇ ਅਕੋਰਡਿੰਗ ਸੂਚਿਤ ਕਰਨਾ ਜ਼ਰੂਰੀ ਸੀ। ਸੋ ਇਸੇ ਕਰਕੇ ਉਹ ਹੁਣ ਵੀ ਅੱਜ ਵੀ ਚੀਜ਼ ਉਹ ਜ਼ਰੂਰੀ ਹੈ ਵੀ ਕਿਸੇ ਦੇ ਉੱਤੇ ਵੀ ਪਰਚਾ ਦਰਜ ਹੁੰਦਾ ਤਾਂ ਪੁਲਿਸ ਨੂੰ ਸੂਚਿਤ ਕਰਨਾ ਜ਼ਰੂਰੀ ਹੈ। ਇੱਥੇ ਹੁਣ ਆਪਾਂ ਨੇ ਕਰਨਾ ਕੀ ਹੈ? ਆਪਾਂ ਨੂੰ ਥਾਣੇ ਬੁਲਾ ਲਿਆ, ਥਾਣੇ ਬੁਲਾ ਕੇ ਉਹਨਾਂ ਨੇ ਅਰੈਸਟ ਪਾਤੀ, ਪਰ ਆਪਣੇ ਕੋਲ ਕਿਹਾ ਗਿਆ ਸੀ ਕਿ ਕੋਈ ਹੋਰ ਕੰਮ ਹੈ। ਤਾਂ ਉੱਥੇ ਜਿਹੜੀ ਪੁਲਿਸ ਨੇ ਲਾਪਰਵਾਹੀ ਵਰਤੀ ਹੈ, ਆਪਦੀ ਜਿਹੜੀ ਵਰਦੀ ਦਾ ਮਿਸਯੂਜ਼ ਕੀਤਾ ਜਾਂ ਜਿਹੜੀ ਉਹਨਾਂ ਦੀ ਜੌਬ ਸੀ ਉਹਨੂੰ ਕੰਡਕਟ ਨਹੀਂ ਕੀਤਾ, ਤਾਂ ਉਹਦੀ ਡਿਪਾਰਟਮੈਂਟ ਇਨਕੁਆਇਰੀ ਵੀ ਲੱਗੂਗੀ। ਤੇ ਦੂਜੇ ਪਾਸੇ ਜਿਹੜਾ ਉਹਨਾਂ ਦੇ ਪਰਚਾ ਬਣਦਾ ਹੈ, ਤਾਂ ਉਹ ਵੀ ਅਕੋਰਡਿੰਗ ਟੂ ਜਿਹੜੀ ਬਾਰ ਤੇ ਨਿਊ ਜਿਹੜਾ ਲਾਅ ਆਇਆ ਉਹਦੇ ਹਿਸਾਬ ਦੇ ਨਾਲ ਉਹਦੇ ਪਰਚਾ ਵੀ ਪਊਗਾ ਹੀ ਪਊਗਾ। ਤੇ ਦੂਸਰੀ ਸਭ ਤੋਂ ਜਿਹੜੀ ਜ਼ਰੂਰੀ ਮੇਨ ਗੱਲ ਸੀ ਇਹਦੇ ਵਿੱਚ, ਜੇ ਪੁਲਿਸ ਨੇ ਉਸ ਜੱਜਮੈਂਟ ਦੇ ਅਕੋਰਡਿੰਗ ਐਫ ਆਈ ਆਰ ਹੋਣ ਤੋਂ ਦੋ ਹਫ਼ਤੇ ਦੇ ਅੰਦਰ ਅੰਦਰ ਉਹ ਨੋਟਿਸ ਸਾਨੂੰ ਨਹੀਂ ਦਿੱਤਾ ਕਿਸੇ ਵੀ ਅਕਿਊਜ਼ ਨੂੰ, ਬਾਅਦ ਦੇ ਵਿੱਚ ਉਹ ਇਦਾਂ ਦਾ ਕੋਈ ਇਲੀਗਲ ਕਸਟਡੀ ਕਰਦੀ ਹੈ ਜਾਂ ਉਹਨੂੰ ਚੱਕਦੀ ਹੈ ਬੰਦੇ ਨੂੰ, ਤਾਂ ਉਹ ਮਾਨਯੋਗ ਦੀ ਜਿਹੜੀ ਸੁਪਰੀਮ ਕੋਰਟ ਦੀ ਜਿਹੜੀ ਕੰਟੈਂਪਟ ਆਫ ਕੋਰਟ ਬਣਦੀ ਹੈ, ਉਹ ਜਿਹੜੀ ਫਾਈਲ ਹੋਊਗੀ ਉਹ ਤੁਹਾਡੇ ਜੁਰਿਸਡਿਕਸ਼ਨ ਦੇ ਵਿੱਚ ਹੀ ਫਾਈਲ ਹੋਊਗੀ, ਜਿਵੇਂ ਪੰਜਾਬ ਐਂਡ ਹਰਿਆਣਾ ਉੱਥੇ ਹੀ ਫਾਈਲ ਹੋਣੀ ਹੈ। ਤਾਂ ਇਸ ਕਰਕੇ ਇਸ ਚੀਜ਼ ਦਾ ਸਿਰਫ ਇਹੀ ਤਰੀਕਾ ਹੈ ਵੀ ਜੇ ਤੁਹਾਨੂੰ ਕੋਈ ਐਦਾਂ ਦਾ ਕੋਈ ਵੀ ਮੁਲਾਜ਼ਮ ਕਿਸੇ ਵੀ ਥਾਣੇ ਦੇ ਵਿੱਚੋਂ ਤੁਹਾਨੂੰ ਸੱਦ ਕੇ ਝੂਠ ਬੋਲ ਕੇ ਤੁਹਾਨੂੰ ਬੁਲਾਉਂਦਾ ਤੇ ਬਾਅਦ ਦੇ ਵਿੱਚ ਤੁਹਾਡੀ ਅਰੈਸਟ ਪਾਉਂਦਾ, ਤਾਂ ਉਹਦੇ ਉੱਪਰ, ਕਿਉਂਕਿ ਉਹਨੇ ਨੋਟਿਸ ਤਾਂ ਜਾਰੀ ਕੀਤਾ ਨਹੀਂ ਹੁੰਦਾ ਹੈਗਾ, ਉਸ ਕਰਕੇ ਜਿਹੜਾ ਹੈਗਾ ਉਹਦੇ ਉੱਪਰ ਕੰਟੈਂਪਟ ਆਫ ਕੋਰਟ ਬਣਦੀ ਹੈ। ਇਸ ਕਰਕੇ ਮਾਨਯੋਗ ਪੰਜਾਬ ਹਰਿਆਣਾ ਦੇ ਵਿੱਚ ਤੁਹਾਡੀ ਜਿਹੜੀ ਜੁਰਿਸਡਿਕਸ਼ਨ ਹੈ ਉਹਦੇ ਵਿੱਚ ਜਾ ਕੇ ਜਿਹੜੀ ਤੁਸੀਂ ਹੈਗੀ ਹੈ ਕੰਟੈਂਪਟ ਆਫ ਕੋਰਟ ਉਸ ਆਈਓ ਦੇ ਇਨਵੈਸਟੀਗੇਸ਼ਨ ਆਫੀਸਰ ਜਾਂ ਐਸਐਚਓ ਥਾਣੇ ਦਾ, ਉਹਦੇ ਖਿਲਾਫ ਤੁਸੀਂ ਜਾ ਸਕਦੇ ਹੋ। ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ the judgement ਸੇ ਬੋਲਦੀ ਹੈ। ਦੂਜੀ ਗੱਲ, ਕਈ ਬੰਦੇ ਕਹਿ ਜਾਂਦੇ ਨੇ ਵੀ ਸਾਨੂੰ ਚਾਹੇ ਦੋ ਸਾਲ ਬੁਲਾਉਂਦੇ ਨੇ, ਤਿੰਨ ਸਾਲ ਬਾਅਦ ਬੁਲਾਉਂਦੇ ਨੇ, ਜਿਹੜਾ ਨੋਟਿਸ ਹੁੰਦਾ ਉਹਦੇ ਉੱਪਰ ਸਾਨੂੰ ਧੱਕੇ ਨਾਲ ਸਾਈਨ ਕਰਾਏ ਜਾਂਦੇ ਨੇ। ਉਹਦੇ ਵਿੱਚ ਉਹਦੇ ਵਿੱਚ ਵੀ ਕੰਟੈਂਪਟ ਬਣਦੀ ਹੈ। ਉਹ ਕਿੱਦਾਂ ਬਣਦੀ ਹੈ? ਜੱਜਮੈਂਟਸ ਕਹਿੰਦੀ ਹੈ ਵੀ ਦੋ ਹਫ਼ਤੇ ਦੇ ਅੰਦਰ ਅੰਦਰ ਨੋਟਿਸ ਕਰਨਾ ਜ਼ਰੂਰੀ ਹੁੰਦਾ। ਜੇ ਨੋਟਿਸ ਤੁਸੀਂ ਵੱਧ ਟਾਈਮ ਲੈ ਰਹੇ ਹੋ, ਵੀ ਮੰਨ ਲਓ ਪੁਲਿਸ ਲਵੇ ਟਾਈਮ ਨਹੀਂ ਹੈਗਾ, ਤਾਂ ਉਹ ਐਸਐਸਪੀ ਤੋਂ ਐਕਸਟੈਂਡ ਕਰਾਉਣਾ ਜ਼ਰੂਰੀ ਹੈ। ਉਹ ਨੋਟਿਸ ਐਕਸਟੈਂਡ ਕਰਾ ਕੇ ਫਿਰ ਜਿਹੜਾ ਇਲਾਕਾ ਮੈਜਿਸਟ੍ਰੇਟ ਹੈ, ਜਿੱਥੇ ਦਾ ਜਿਹੜਾ ਥਾਣਾ ਐਫ ਆਈ ਆਰ ਦਾ, ਉਹਨੂੰ ਭੇਜਣਾ ਵੀ ਜ਼ਰੂਰੀ ਹੈ, ਇਤਲਾਹ ਕਰਨੀ ਜ਼ਰੂਰੀ ਹੈ ਇਸ ਬੰਦੇ ਨੂੰ ਕਿਉਂ ਨਹੀਂ ਅਰੈਸਟ ਪਾ ਰਹੇ ਹੈਗੇ, ਚਾਹੇ ਉਹ ਬੇਲੇਬਲ ਦੇ ਚਾਹੇ ਨਾਨ ਬੇਲੇਬਲ ਦੇ ਵਿੱਚ ਹੈ। ਇਸ ਕਰਕੇ ਉਹ ਦੋਵੇਂ ਪਾਸੇ ਜਿਹੜੀ ਹੈਗੀ ਪੁਲਿਸ, ਨਾ ਤਾਂ ਉਹ ਐਸਐਸਪੀ ਤੋਂ ਪ੍ਰਵਾਨਗੀ ਲੈਂਦੀ ਹੈ ਉਹਨੂੰ ਵਧਾਉਣ ਦੇ ਲਈ, ਉਹ ਆਪਦੀ ਮਨਮਾਨੀ, ਉਹਨਾਂ ਨੂੰ ਹੁੰਦਾ ਵੀ ਕਿਸੇ ਨੂੰ ਕਿਹੜਾ ਇੱਥੇ ਪਤਾ ਲੱਗਦਾ, ਜਿਵੇਂ ਮਰਜ਼ੀ ਪਟਾਕੇ ਪਾਈ ਚੱਲੋ, ਉਹੀ ਮਤਲਬ ਵਰਦੀ ਜਿਹੜਾ ਹੈਗਾ ਮਿਸਯੂਜ਼ ਕਰਨਾ। ਸੋ ਇਸ ਕਰਕੇ ਇਹ ਦੋ ਚੀਜ਼ਾਂ ਦਾ ਧਿਆਨ ਰੱਖੋ। ਜੇ ਨੋਟਿਸ ਨਹੀਂ ਆਉਂਦਾ ਹੈਗਾ, ਤੁਹਾਨੂੰ ਐਦਾਂ ਬੁਲਾ ਕੇ ਉੱਥੇ ਅਰੈਸਟ ਕੀਤੀਆਂ, ਤਾਂ ਵੀ ਇਹਨਾਂ ਦੇ ਉੱਤੇ ਪਰਚਾ ਬਣਦਾ ਹੈ ਤੇ ਕੰਟੈਂਪਟ ਆਫ ਕੋਰਟ ਜਿਹੜੀ ਮਾਨਯੋਗ ਸੁਪਰੀਮ ਕੋਰਟ ਉਹਦਾ ਬਣਦੀ ਉਹ ਬਣਦੀ ਹੈ ਇਹਨਾਂ ਦੇ ਖਿਲਾਫ। ਦੂਜੀ ਗੱਲ ਜਿਹੜੀ ਹੈਗੀ ਹੈ, ਜੇ ਤੁਹਾਨੂੰ ਬੁਲਾ ਕੇ ਉੱਥੇ ਧੱਕੇ ਦੇ ਨਾਲ ਨੋਟਿਸ ਜਿਹੜਾ ਹੈਗਾ ਉਹ ਸਾਈਨ ਕਰਾਉਂਦੇ ਨੇ ਤਾਂ ਦੋ ਹਫ਼ਤੇ ਤੋਂ ਬਾਅਦ ਦਾ, ਤਾਂ ਉਹਦੇ ਉੱਪਰ ਵੀ ਇਹਨਾਂ ਨੇ ਐਸਐਸਪੀ ਤੋਂ ਪਰਮਿਸ਼ਨ ਨਹੀਂ, ਫਿਰ ਵੀ ਇਹਨਾਂ ਦੇ ਉੱਪਰ ਜਿਹੜੇ ਹੈਗੇ ਸੁਪਰੀਮ ਕੋਰਟ ਦੇ ਗਾਈਡਲਾਈਨਸ ਦੇ ਫੋਲੋ ਨਹੀਂ ਕਰਦੇ, ਤੇ ਉਹਦੇ ਉੱਤੇ ਵੀ ਇਹਨਾਂ ਦੇ ਉੱਤੇ ਸੇਮ ਜਿਹੜਾ ਹੈਗਾ ਪਰਚਾ ਤੇ ਜਿਹੜੀ ਹੈਗੀ ਹੈ ਕੰਟੈਂਪਟ ਆਫ ਕੋਰਟ ਜ਼ਰੂਰ ਬਣਦੀ ਹੈ। ਇਸ ਕਰਕੇ ਜੇ ਤੁਸੀਂ ਇਹ ਸਟੈਪ ਉਠਾਓਗੇ ਤਾਂ ਤੁਹਾਨੂੰ ਐਫ ਆਈ ਆਰ ਦੇ ਵਿੱਚ ਵੀ ਮਦਦ ਕਰੂਗੀ। ਝੂਠੀ ਐਫ ਆਈ ਆਰ ਹੈ ਤਾਂ ਉਹ ਵੀ ਇਹ ਬੰਦ ਕਰਨ ਦੀ ਕੋਸ਼ਿਸ਼ ਕਰਨਗੇ, ਪ੍ਰੈਸ਼ਰ ਪਊ ਇਹਨਾਂ ਦੇ ਉੱਪਰ। ਇਸ ਕਰਕੇ ਬਾਈ ਇਹਨਾਂ ਨੂੰ ਬਖਸ਼ਿਆ ਨਾ ਕਰੋ। ਜਿਹੜੇ ਇਹ ਇੱਦਾਂ ਦੇ ਕਰਪਟਡ ਮੁਲਾਜ਼ਮ ਬੈਠੇ ਨੇ, ਉਹ ਕੋਈ ਦੁੱਧ ਧੋਤੇ ਨਹੀਂ ਹੁੰਦੇ। ਇਸ ਕਰਕੇ ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਰੱਖੋ। ਲਾਅ ਸਾਰਿਆਂ ਲਈ ਇਕੁਅਲ ਹੈ। ਇਹ ਨਹੀਂ ਕਹਿੰਦਾ ਵੀ ਪਬਲਿਕ ਸਰਵੈਂਟ ਲਈ ਲਾਅ ਕੋਈ ਹੋਰ ਹੈ, ਸਾਡੇ ਲਈ ਕੋਈ ਲਾਅ ਹੋਰ ਹੈ। ਸੋ ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਿਓ। Thank you so much.